ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆਪਣੀ, ਆਪਾਂ ਮਹਿੰਦਰੇ ਨਾਲ ਵਾਹੁਣ ਜਾ ਰਹੇ ਹਾਂ ਪੈਲੀ, ਟੈਂਕੀ ਕਰਦੇ ਹਾਂ ਫੁੱਲ ਟਰੈਕਟਰ ਦੀ ਤੇ ਕਰਾਂਗੇ ਆਪਾਂ ਚੈੱਕ ਵੀ ਆਪਣਾ ਮਹਿੰਦਰਾ 575 ਕਿੰਨਾ ਡੀਜ਼ਲ ਲੈਂਦਾ ਤਵੀਆਂ ਤੇ 1 ਕਿੱਲੇ ਦਾ। ਚਲੋ ਬਈ। ਲਓ ਜੀ, ਕਰ ਲਈ ਆਪਾਂ ਟੈਂਕੀ ਫੁੱਲ ਤੇ ਕਰਦੇ ਹਾਂ ਆਪਾਂ ਟਰੈਕਟਰ ਸਟਾਰਟ। ਟੈਂਕੀ ਫੁੱਲ ਆਪਣੀ। ਟਰੈਕਟਰ ਦੀ। ਸਤਨਾਮ ਵਾਹਿਗੁਰੂ। ਉਹ ਟਰੈਕਟਰ ਤਾਂ ਜੌਂਡੀਅਰ ਵੀ ਖੜਾ ਸੀ, ਆਪਾਂ ਮਹਿੰਦਰੇ ਨਾਲ ਚੈੱਕ ਕਰਨਾ ਵੀ 1 ਕਿੱਲੇ ਦੀ ਕੀ ਐਵਰੇਜ ਪਾਉਂਦਾ ਇਹ ਤਵੀਆਂ ਤੇ ਆਪਾਂ ਨੂੰ। ਆਪਾਂ ਮਹਿੰਦਰੇ ਜੌਂਡੀਅਰ ਨਾਲ ਨਹੀਂ ਵਾਹੁੰਦੇ, ਆਪਾਂ ਮਹਿੰਦਰੇ 575 ਨਾਲ ਵਾਹਾਂਗੇ। ਲਓ ਜੀ, ਲੱਗੇ ਆਪਾਂ ਤਵੀਆਂ ਪਾਉਣ। ਆਪਾਂ ਕਰ ਲਈਏ ਇੱਕ ਰੈਡੀਏਟਰ ਦੇ ਵਿੱਚ ਪਾਣੀ ਚੈੱਕ। ਲਓ ਜੀ, ਆਪਾਂ ਲੱਗੇ ਆ ਰੈਡੀਏਟਰ ਦੇ ਵਿੱਚ ਪਾਣੀ ਚੈੱਕ ਕਰਨਾ। ਰੈਡੀਏਟਰ 'ਚ ਪਾਣੀ ਘੱਟ ਆ, ਪਾਵਾਂਗੇ ਆਪਾਂ। ਲਓ ਜੀ, ਆਪਾਂ ਪਹੁੰਚ ਗਏ ਖੇਤ। ਆਪਣੇ ਕੋਲੇ ਕਰਾਹਾ ਪਹੁੰਚੂਗਾ ਠੇਕੇ ਵਾਲੀ ਪੈਲੀ 'ਚ। 16 ਤਵੀਆਂ। ਲਓ ਜੀ, ਹੁਣ ਆਪਾਂ ਬੰਨ੍ਹ ਲਈਏ ਰੱਸਾ, ਕਰਦੇ ਆਂ ਫਿਰ ਕੰਮ ਸਟਾਰਟ। ਲਓ ਜੀ, ਆਪਾਂ ਲੱਗੇ ਆਂ ਦੂਜੇ ਹਾਈ ਦੇ ਵਿੱਚ ਵਾਹੁਣ। ਆਪਾਂ 16 ਤਵੀਆਂ ਤੱਪੜ ਪੈਲੀ ਆ। ਆਪਣੇ ਕੋਲ ਇਕੱਠੀ ਪੈਲੀ ਆ ਇੱਕ ਥਾਂ ਤੇ, ਟੋਟਲ ਐਵਰੇਜ ਚੈੱਕ ਹੋ ਜੂ ਅੱਜ ਆਪਣੀ ਟਰੈਕਟਰ ਦੀ। ਓਕੇ ਜੀ, ਮਿਲਦੇ ਆਪਾਂ ਫਿਰ।